ਕਿਸਾਨਾਂ ਦਾ ਪੈ ਗਿਆ ਸੀ ਪੇਚਾ, ਫਿਰ ਪੁਲਿਸ ਦੇ ਵੱਲੋਂ ਕਰ ਦਿੱਤਾ ਉਹੀ ਕੰਮ। ਪੁਲਿਸ ਦੇ ਵੱਲੋਂ ਲਾਠੀ ਚਾਰਜ ਕਰ ਦਿੱਤਾ ਤੇ ਫਿਰ ਨਹੀਂ ਦੇਖਿਆ ਕਿ ਕੋਈ ਕਿਸਾਨ ਹੈ, ਕੋਈ ਬੰਦਾ ਜਾਂ ਫਿਰ ਕੋਈ ਮਹਿਲਾ। ਤਾਂ ਇਸ ਕੁੱਟਮਾਰ ਤੋਂ ਬਾਅਦ, ਲਾਠੀ ਚਾਰਜ ਤੋਂ ਬਾਅਦ, ਪੁਲਿਸ ਦੇ ਪੇਚੇ ਤੋਂ ਬਾਅਦ ਕਿਸਾਨ ਆਗੂ ਕਾਫੀ ਤੱਤੇ ਹੁੰਦੇ ਹੋਏ ਨਜ਼ਰ ਆਏ। ਦਰਅਸਲ ਮਾਮਲਾ ਤੁਹਾਨੂੰ ਦੱਸ ਦਿੰਦੇ ਆ ਕਿ ਮਾਮਲਾ ਜ਼ਮੀਨ ਐਕਵਾਇਰ ਕਰਨ ਦਾ। ਗੁਰਦਾਸਪੁਰ ਦੇ ਕੁਝ ਪਿੰਡਾਂ ਦੀਆਂ ਜਿਹੜੀ ਜ਼ਮੀਨਾਂ ਨੇ, ਉਹ ਜੰਮੂ ਕਟੜਾ ਨੈਸ਼ਨਲ ਜੋ ਹਾਈਵੇ ਬਣ ਰਿਹਾ, ਜੰਮੂ ਕਟੜਾ ਹਾਈਵੇ ਦੇ ਵਿੱਚ ਆ ਗਈ ਜ਼ਮੀਨ। ਤਾਂ ਫਿਰ ਕਬਜ਼ਾ ਕਰਨ ਦੇ ਲਈ ਪ੍ਰਸ਼ਾਸਨ ਪਹੁੰਚਦਾ, ਪਰ ਕਿਸਾਨ ਕਹਿੰਦੇ ਜ਼ਮੀਨ ਤਾਂ ਅਸੀਂ ਦੇ ਦਾਂਗੇ, ਪਰ ਸਾਡੇ ਪਹਿਲਾਂ ਪੈਸੇ ਦੇ ਦਿਓ। ਕਹਿੰਦੇ ਹੁਣ ਤੱਕ ਸਾਡੇ ਪੈਸੇ ਨਹੀਂ ਦਿੱਤੇ, ਤਾਂ ਅਸੀਂ ਐਵੇਂ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਕਰਨ ਦੇਵਾਂਗੇ। ਜੇ ਅਗਰ ਤੁਸੀਂ ਇਹ ਮਸ਼ੀਨਾਂ ਲੰਘਾਉਣੀਆਂ, ਸਾਡੇ ਉੱਪਰ ਦੀ ਲੰਘਾ ਦਿਓ, ਸਾਡੀਆਂ ਲਾਸ਼ਾਂ ਦੇ ਉੱਪਰ ਦੀ ਲੰਘ ਕੇ ਤੁਸੀਂ ਜ਼ਮੀਨ ਤੇ ਕਬਜ਼ਾ ਕਰ ਸਕਦੇ ਹੋ, ਸਾਨੂੰ ਗੋਲੀਆਂ ਮਾਰ ਦਿਓ। ਬਹਿਸਬਾਜ਼ੀ ਹੁੰਦੀ ਆ ਕਾਫੀ ਜ਼ਿਆਦਾ, ਉਸ ਤੋਂ ਬਾਅਦ ਤਕਰਾਰਬਾਜ਼ੀ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਆ, ਤਾਂ ਮਾਮਲਾ ਕਾਫੀ ਗਰਮਾ ਜਾਂਦਾ। ਤਾਂ ਬਾਅਦ ਦੇ ਵਿੱਚ ਕਿਸਾਨ ਡਟ ਜਾਂਦੇ ਨੇ, ਝੰਡੇ ਡੰਡੇ ਲੈ ਕੇ ਹੋਰ ਵੀ ਉੱਥੇ ਆ ਜਾਂਦੇ ਨੇ, ਤਾਂ ਖੇਤਾਂ ਦੇ ਵਿੱਚ ਖੜ ਜਾਂਦੇ ਨੇ। ਕਹਿੰਦੇ ਸਾਡੀਆਂ ਲਾਸ਼ਾਂ ਜਾਣਗੀਆਂ ਇੱਥੋਂ ਜਾਂ ਫਿਰ ਕਹਿੰਦੇ ਇਹ ਮਸ਼ੀਨਾਂ ਵਾਪਸ ਜਾਣਗੀਆਂ। ਤਾਂ ਪ੍ਰਸ਼ਾਸਨ ਦੇ ਉੱਤੇ ਦਬਾਅ ਬਣ ਜਾਂਦਾ। ਤਾਂ ਪਰ ਹੁਣ ਕਿਸਾਨ ਜਿਹੜੇ ਕਾਫੀ ਤੱਤੇ ਹੁੰਦੇ ਹੋਏ ਨਜ਼ਰ ਆ ਰਹੇ ਨੇ, ਗੁੱਸੇ ਦੇ ਵਿੱਚ ਆ ਰਹੇ ਨੇ ਕਿਸਾਨ ਕਿ ਇਸ ਤਰੀਕੇ ਦੀ ਕਾਰਗੁਜ਼ਾਰੀ, ਪਹਿਲਾਂ ਬਾਰਡਰਾਂ ਤੋਂ ਚੱਕ ਲਿਆ, ਮੀਟਿੰਗ ਦੇ ਵਿੱਚ ਜਾਣ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਕਿਸਾਨ ਆਗੂਆਂ ਨੂੰ, ਤਾਂ ਹੁਣ ਕਹਿੰਦੇ ਸਾਡੀਆਂ ਜ਼ਮੀਨਾਂ ਤੇ ਅੱਖ ਰੱਖ ਲਈ, ਕਬਜ਼ੇ ਕਰਨ ਦੇ ਲਈ ਪਹੁੰਚ ਰਿਹਾ, ਅਜਿਹਾ ਨਹੀਂ ਹੋਣ।
ਹਾਂਜੀ, ਮੈਂ ਸੁਰਿੰਦਰ ਸਿੰਘ ਚੌਟਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਕਮੇਟੀ ਦਾ ਆਗੂ ਬੋਲ ਰਿਹਾ। ਅੱਜ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਤਰਨਤਾਰਨ ਦੇ ਵਿੱਚ ਤੇ ਗੁਰਦਾਸਪੁਰ ਦੇ ਵਿੱਚ ਦੋ ਜਗ੍ਹਾ, ਚੀਮਾ ਖੁੱਡੀ ਤੇ ਨਾਲ ਸਹਾਇਪੁਰ ਦੇ ਵਿੱਚ ਆਪਣੀਆਂ ਫੋਰਸਾਂ ਚਾੜ੍ਹ ਕੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਔਰ ਉਹਨਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਜਿੱਥੇ ਕਿਸਾਨਾਂ ਨੂੰ ਇੱਕ ਦੁੱਕਾ ਵੀ ਰੁਪਈਆ ਨਹੀਂ ਦਿੱਤਾ ਗਿਆ। ਤੇ ਇਹ ਕਬਜ਼ਾ ਕਾਰਪੋਰੇਟ ਦੇ ਇਸ਼ਾਰਿਆਂ ਤੇ ਤੇ ਕੇਂਦਰ ਦੇ ਇਸ਼ਾਰਿਆਂ ਤੇ ਇਹ ਕਬਜ਼ਾ ਜਿਹੜਾ ਕੀਤਾ ਗਿਆ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਰੂਪ ਦੇ ਵਿੱਚ ਤੁਸਾਂ ਸਹਾਇਪੁਰ ਦੇ ਵਿੱਚ, ਸਠਿਆਲੀ ਦੇ ਕੋਲ ਸਬ ਡਿਵੀਜ਼ਨ ਜਿਹੜੀ ਗੁਰਦਾਸਪੁਰ ਆ, ਉਹਦੇ ਵਿੱਚ ਆ ਚੰਦ ਮਿੰਟ ਪਹਿਲਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਬੀਬੀਆਂ ਨੂੰ ਡਾਂਗ ਫੇਰ ਕੇ ਉੱਥੇ ਕਬਜ਼ਾ ਲਿਆ ਵਾ। ਇਹ ਅਸੀਂ ਸਖਤ ਸ਼ਬਦਾਂ ਵਿੱਚ ਆਪਣੀ ਜਥੇਬੰਦੀ ਵੱਲੋਂ ਤੁਹਾਡੀ ਨਿਖੇਧੀ ਕਰਦੇ ਹਾਂ, ਕਿਉਂਕਿ ਸ਼ਾਂਤਮਈ ਢੰਗ ਨਾਲ ਆਪਣੇ ਖੇਤਾਂ ਦੇ ਵਿੱਚ ਬਹਿ ਕੇ ਕਿਸਾਨ, ਮਜ਼ਦੂਰ ਤੇ ਬੀਬੀਆਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਦੇ ਉੱਤੇ ਡਾਂਗ ਫੇਰ ਕੇ ਤੇ ਕਬਜ਼ਾ ਲਿਆ ਸਹਾਇਪੁਰ ਪਿੰਡ ਦੇ ਵਿੱਚ, ਜਿੱਥੇ ਇੱਕ ਵੀ ਦੁੱਕਾ ਜਿਹੜਾ ਨਹੀਂ ਦਿੱਤਾ ਗਿਆ ਕਿਸਾਨਾਂ ਨੂੰ। ਅਸੀਂ ਦੱਸ ਦੇਣਾ ਚਾਹੁੰਦੇ, ਇਹਦੇ ਨਾਲ ਹੀ ਚੰਦ ਮਿੰਟ ਪਹਿਲਾਂ ਆ ਜਿਹੜਾ ਚੀਮਾ ਖੁੱਡੀ ਪਿੰਡ ਦੇ ਵਿੱਚ ਵੀ ਇਹੋ ਵਰਤਾਰਾ ਵਰਤਾਇਆ। ਭਗਵੰਤ ਮਾਨ ਦੇ ਇਸ਼ਾਰਿਆਂ ਦੇ ਉੱਤੇ, ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਪੁਲਿਸ ਦੇ ਇਸ਼ਾਰਿਆਂ ਦੇ ਉੱਤੇ ਇੰਨੀ ਜੁਰਤ ਪੈ ਗਈ ਵੀ ਇੱਕ ਪਟਵਾਰੀ ਨੇ, ਪਟਵਾਰੀ ਦੀ ਇੰਨੀ ਜੁਰਤ ਪੈ ਗਈ ਵੀ ਕਿਸਾਨ ਦੇ ਚਪੇੜ ਮਾਰਤੀ ਉਹ ਪਟਵਾਰੀ ਨੇ। ਤੇ ਉੱਥੇ ਵੀ ਬਹੁਤ ਅਪੱਧਰ ਉਹਨਾਂ ਜ਼ਮੀਨਾਂ ਦੇ ਵਿੱਚ ਜਾ ਕੇ ਮਿੱਟੀ ਪਾਈ ਆ, ਜਿਹੜੀਆਂ ਜ਼ਮੀਨਾਂ ਦੇ ਉੱਤੇ ਕੋਈ ਵਾੜ ਨਹੀਂ ਹੋਇਆ, ਕੋਈ ਕਿਸਾਨਾਂ ਨੇ ਪੈਸਾ ਚੁੱਕਿਆ ਨਹੀਂ। ਅਸੀਂ ਕਹਿਣਾ ਚਾਹੁੰਦੇ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਜੋ ਤੁਸੀਂ ਕਰ ਰਹੇ ਜੇ ਠੀਕ ਆ। ਪਹਿਲਾਂ ਕੇਂਦਰ ਦੇ ਇਸ਼ਾਰਿਆਂ ਦੇ, ਕਾਰਪੋਰੇਟਾਂ ਦੇ ਇਸ਼ਾਰਿਆਂ ਦੇ ਉੱਤੇ ਤੁਸੀਂ ਸ਼ੰਭੂ ਤੋਂ ਧਰਨਾ ਉਠਾਇਆ ਕਿਸਾਨਾਂ ਦਾ, ਖਨੌਰੀ ਤੋਂ ਧਰਨਾ ਛਡਾਇਆ, ਛਲ ਕਪਟ ਕੀਤਾ, ਕਿਸਾਨਾਂ ਨੂੰ ਮੀਟਿੰਗ ਕਰਨ ਗਿਆ ਚੁੱਕਿਆ, ਤੇ ਹੁਣ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਆ ਕੇ ਤੁਸੀਂ ਪੁਲਿਸ ਵਾੜ ਕੇ, ਤਿੰਨਾਂ ਤਿੰਨਾਂ ਚੌਂ ਚੌਂ ਜ਼ਿਲ੍ਹਿਆਂ ਦੀ ਪੁਲਿਸ ਵਾੜ ਕੇ ਤੇ ਕਬਜ਼ੇ ਕਰ ਰਹੇ ਜੇ। ਇਹ ਵਾਰਾ ਖਾਊਗੀ ਗੱਲ? ਜ਼ਮੀਨ ਦੇ ਵਿੱਚ ਕਿਸਾਨਾਂ ਦਾ ਕੰਮ ਹੁੰਦਾ, ਜ਼ਮੀਨ ਦੇ ਵਿੱਚ ਪੁਲਿਸ ਦਾ ਕੰਮ ਨਹੀਂ ਹੁੰਦਾ। ਪੁਲਿਸ ਤੇ ਕਿਸਾਨ ਆਹਮੋ ਸਾਹਮਣੇ ਹੋ ਰਹੇ ਆ, ਵੀਡੀਓ ਬਣ ਰਹੀਆਂ। ਇਹ ਵੀਡੀਓ ਹੁਣ ਤੋਂ 2 ਸਾਲ ਲਗਾਤਾਰ ਇਹ ਗਾਂਹ ਚੱਲਣਗੀਆਂ। ਇਹਦਾ ਜਿਹੜਾ ਜਵਾਬ ਕਿਸਾਨ ਤੇ ਮਜ਼ਦੂਰ ਤੁਹਾਨੂੰ ਦੇਣਗੇ। ਇਹਦੇ ਨਾਲ ਅਸੀਂ ਦੱਸ ਦੇਣਾ ਚਾਹੁੰਦੇ, ਭਗਵੰਤ ਮਾਨਾ, ਠੀਕ ਆ, ਤੂੰ ਤੇਰੀ ਫੋਰਸ ਨੇ ਕਬਜ਼ਾ ਕਰ ਲਿਆ ਜ਼ਮੀਨ ਦੇ ਉੱਤੇ, ਮਿੱਟੀ ਪਾਤੀ ਆ, ਹਾਈ ਕੋਰਟ ਨੂੰ ਖੁਸ਼ ਕਰ ਲਓ, ਕਾਰਪੋਰੇਟ ਨੂੰ ਖੁਸ਼ ਕਰ ਲਓ। ਮੈਨੂੰ ਦੱਸੋ, ਰਾਤੋਂ ਰਾਤ ਲੁੱਕ ਪੈ ਜੂਗੀ? ਰਾਤੋਂ ਰਾਤ ਉੱਤੇ ਲੁੱਕ ਵਿਛਾ ਕੇ ਗੱਡੀਆਂ ਚਲਾ ਦਿਓਗੇ? ਨਹੀਂ ਚੱਲਣੀਆਂ। ਅਸੀਂ ਫੈਸਲਾ ਕਰਕੇ ਆਪਣਾ ਤੁਹਾਡਾ ਕੀਤਾ ਕਬਜ਼ਾ ਤੋੜਾਂਗੇ। ਇਹ ਕਬਜ਼ੇ ਤੋੜ ਕੇ ਜ਼ਮੀਨਾਂ ਨੂੰ ਫੇਰ ਵਾਹਾਂਗੇ, ਆਪਣੀਆਂ ਜ਼ਮੀਨਾਂ ਦੇ ਵਿੱਚ ਪਾਣੀ ਛੱਡਾਂਗੇ ਔਰ ਵਾਹ ਕੇ ਫੇਰ ਜ਼ਮੀਨਾਂ ਦੇ ਕਬਜ਼ੇ ਕਰਾਂਗੇ। ਤੇ ਜਿੰਨਾ ਚਿਰ ਯੋਗ ਮੁਆਵਜ਼ਾ ਸਾਨੂੰ ਦਿੱਤਾ ਨਹੀਂ ਜਾਂਦਾ, ਮਾਰਕੀਟ ਰੇਟ ਦਾ ਚਾਰ ਗੁਣਾ ਤੇ ਨਾਲ 30% ਉਜਾੜਾ ਭੱਤਾ, 70% ਲੋਕਾਂ ਦੀ ਸਹਿਮਤੀ ਜਿੰਨਾ ਚਿਰ ਉੱਥੇ ਨਹੀਂ ਹੁੰਦੀ, ਓਨਾ ਚਿਰ ਅਸੀਂ ਇਹ ਜ਼ਮੀਨਾਂ ਦੇ ਕਬਜ਼ੇ ਨਹੀਂ ਛੱਡਾਂਗੇ। ਭਗਵੰਤ ਮਾਨਾ, ਇਹ ਤੈਨੂੰ ਬਹੁਤ ਮਹਿੰਗਾ ਪਊਗਾ, ਕਿਉਂਕਿ ਮੋਦੀ ਨਾਲ ਜਿਹੜੀ ਆਪਣੀ ਆੜੀ ਆ, ਥਰੂ ਕੇਜਰੀਵਾਲ ਵਿਚੋਲਾ ਬਣਿਆ, ਉਹਦੇ ਨਾਲ ਜਿਹੜੀ ਪੁਕਾਰ ਆ, ਇਹ ਬਹੁਤੀ ਤੁਹਾਨੂੰ ਮਹਿੰਗੀ ਪਊਗੀ। ਇਹ ਲੜਾਈ ਦਾ ਰਾਹ ਤੁਸੀਂ ਖੋਲ੍ਹਤਾ ਵਾ, ਸਾਡੇ ਖੇਤਾਂ ਦੇ ਵਿੱਚ ਖੋਲ੍ਹਿਆ, ਖੇਤਾਂ ਦੇ ਪੁੱਤ ਤੇ ਧੀਆਂ ਜਾਗ ਪਏ ਆ। ਇਹ ਲੜਾਈ ਲਗਾਤਾਰ ਚੱਲੂਗੀ। ਬਹੁਤ ਮੈਂ ਸ਼ਲਾਘਾ ਕਰਦਾ ਉਹਨਾਂ ਆਗੂਆਂ ਨੂੰ ਜਿਹੜੇ ਸਹਾਇਪੁਰ ਦੇ ਵਿੱਚ ਸਾਡੇ ਆਗੂ ਡਾਂਗਾਂ ਖਾਧੀਆਂ ਤੇ ਵੱਡੇ ਪੱਧਰ ਤੇ ਬੀਬੀਆਂ ਜਿਹੜੀਆਂ ਉੱਥੇ ਲੜੀਆਂ, ਉਹ ਵਧਾਈ ਦੇ ਪਾਤਰ ਆ। ਇਸੇ ਤਰ੍ਹਾਂ ਹੀ ਸਾਡੇ ਆਗੂ ਜਿਹੜੇ ਆ ਚੀਮਾ ਖੁੱਡੀ ਦੇ ਵਿੱਚ ਲਗਾਤਾਰ ਹੁਣ ਵੀ ਡਟੇ ਪਏ ਆ, ਉਹ ਵੀ ਵਧਾਈ ਦੇ ਪਾਤਰ ਆ। ਇਹਦੇ ਨਾਲ ਤਰਨਤਾਰਨ ਦੇ ਵਿੱਚ ਸਾਡੇ ਆਗੂ ਜਿਹੜੇ ਫੜੇ ਗਏ ਆ, ਡਿਟੇਨ ਕਰਾ ਕੇ ਉਹਨਾਂ ਛਡਾਏ ਆ, ਉਹ ਵੀ ਵਧਾਈ ਦੇ ਪਾਤਰ ਆ। ਇਸ ਲੜਾਈ ਨੂੰ ਲੜਾਂਗੇ। ਇਹ ਜੰਗ ਜਿਹੜੀ ਤਰਨਤਾਰਨ ਤੇ ਗੁਰਦਾਸਪੁਰ ਦੇ ਵਿੱਚ, ਆਲ ਓਵਰ ਪੰਜਾਬ ਦੇ ਵਿੱਚ ਤੁਸੀਂ ਖੋਲ੍ਹੀ ਆ, ਇਹਦਾ ਮੂੰਹ ਤੋੜਵਾਂ ਜਵਾਬ।
ਹਾਂਜੀ, ਮੈਂ ਸੁਰਿੰਦਰ ਸਿੰਘ ਚੌਟਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਕਮੇਟੀ ਦਾ ਆਗੂ ਬੋਲ ਰਿਹਾ। ਅੱਜ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਤਰਨਤਾਰਨ ਦੇ ਵਿੱਚ ਤੇ ਗੁਰਦਾਸਪੁਰ ਦੇ ਵਿੱਚ ਦੋ ਜਗ੍ਹਾ, ਚੀਮਾ ਖੁੱਡੀ ਤੇ ਨਾਲ ਸਹਾਇਪੁਰ ਦੇ ਵਿੱਚ ਆਪਣੀਆਂ ਫੋਰਸਾਂ ਚਾੜ੍ਹ ਕੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਔਰ ਉਹਨਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਜਿੱਥੇ ਕਿਸਾਨਾਂ ਨੂੰ ਇੱਕ ਦੁੱਕਾ ਵੀ ਰੁਪਈਆ ਨਹੀਂ ਦਿੱਤਾ ਗਿਆ। ਤੇ ਇਹ ਕਬਜ਼ਾ ਕਾਰਪੋਰੇਟ ਦੇ ਇਸ਼ਾਰਿਆਂ ਤੇ ਤੇ ਕੇਂਦਰ ਦੇ ਇਸ਼ਾਰਿਆਂ ਤੇ ਇਹ ਕਬਜ਼ਾ ਜਿਹੜਾ ਕੀਤਾ ਗਿਆ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਰੂਪ ਦੇ ਵਿੱਚ ਤੁਸਾਂ ਸਹਾਇਪੁਰ ਦੇ ਵਿੱਚ, ਸਠਿਆਲੀ ਦੇ ਕੋਲ ਸਬ ਡਿਵੀਜ਼ਨ ਜਿਹੜੀ ਗੁਰਦਾਸਪੁਰ ਆ, ਉਹਦੇ ਵਿੱਚ ਆ ਚੰਦ ਮਿੰਟ ਪਹਿਲਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੇ ਬੀਬੀਆਂ ਨੂੰ ਡਾਂਗ ਫੇਰ ਕੇ ਉੱਥੇ ਕਬਜ਼ਾ ਲਿਆ ਵਾ। ਇਹ ਅਸੀਂ ਸਖਤ ਸ਼ਬਦਾਂ ਵਿੱਚ ਆਪਣੀ ਜਥੇਬੰਦੀ ਵੱਲੋਂ ਤੁਹਾਡੀ ਨਿਖੇਧੀ ਕਰਦੇ ਹਾਂ, ਕਿਉਂਕਿ ਸ਼ਾਂਤਮਈ ਢੰਗ ਨਾਲ ਆਪਣੇ ਖੇਤਾਂ ਦੇ ਵਿੱਚ ਬਹਿ ਕੇ ਕਿਸਾਨ, ਮਜ਼ਦੂਰ ਤੇ ਬੀਬੀਆਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਦੇ ਉੱਤੇ ਡਾਂਗ ਫੇਰ ਕੇ ਤੇ ਕਬਜ਼ਾ ਲਿਆ ਸਹਾਇਪੁਰ ਪਿੰਡ ਦੇ ਵਿੱਚ, ਜਿੱਥੇ ਇੱਕ ਵੀ ਦੁੱਕਾ ਜਿਹੜਾ ਨਹੀਂ ਦਿੱਤਾ ਗਿਆ ਕਿਸਾਨਾਂ ਨੂੰ। ਅਸੀਂ ਦੱਸ ਦੇਣਾ ਚਾਹੁੰਦੇ, ਇਹਦੇ ਨਾਲ ਹੀ ਚੰਦ ਮਿੰਟ ਪਹਿਲਾਂ ਆ ਜਿਹੜਾ ਚੀਮਾ ਖੁੱਡੀ ਪਿੰਡ ਦੇ ਵਿੱਚ ਵੀ ਇਹੋ ਵਰਤਾਰਾ ਵਰਤਾਇਆ। ਭਗਵੰਤ ਮਾਨ ਦੇ ਇਸ਼ਾਰਿਆਂ ਦੇ ਉੱਤੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ, ਪੁਲਿਸ ਦੇ ਇਸ਼ਾਰਿਆਂ ਦੇ ਉੱਤੇ ਇੰਨੀ ਜੁਰਤ ਪੈ ਗਈ ਵੀ ਇੱਕ ਪਟਵਾਰੀ ਦੀ ਇੰਨੀ ਜੁਰਤ ਪੈ ਗਈ ਵੀ ਕਿਸਾਨ ਦੇ ਚਪੇੜ ਮਾਰਤੀ ਉਹ ਪਟਵਾਰੀ ਨੇ। ਤੇ ਉੱਥੇ ਵੀ ਬਹੁਤ ਅਪੱਧਰ ਉਹਨਾਂ ਜ਼ਮੀਨਾਂ ਦੇ ਵਿੱਚ ਜਾ ਕੇ ਮਿੱਟੀ ਪਾਈ ਆ, ਜਿਹੜੀਆਂ ਜ਼ਮੀਨਾਂ ਦੇ ਉੱਤੇ ਕੋਈ ਅਵਾਰਡ ਨਹੀਂ ਹੋਇਆ, ਕੋਈ ਕਿਸਾਨਾਂ ਨੇ ਪੈਸਾ ਚੁੱਕਿਆ ਨਹੀਂ। ਅਸੀਂ ਕਹਿਣਾ ਚਾਹੁੰਦੇ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਜੋ ਤੁਸੀਂ ਕਰ ਰਹੇ ਜੇ ਠੀਕ ਆ, ਪਹਿਲਾਂ ਕੇਂਦਰ ਦੇ ਇਸ਼ਾਰਿਆਂ ਦੇ।